ਹੈ ਤੇ ਸੇਵਾ, ਤੇ ਸੇਵਾ ਪਿੱਛੇ ਨੀਅਤ ਹੋਰ ਹੋਵੇ। ਜੁੱਤੇ ਵੀ ਸਾਫ਼ ਕਰ ਰਹੇ ਹਾਂ, ਗੁਰੂ ਘਰ ਵਿੱਚ ਝਾੜੂ ਵੀ ਮਾਰ ਰਹੇ ਹਾਂ, ਪਾਠ ਵੀ ਕਰ ਰਹੇ ਹਾਂ, ਪਰ ਜੇ ਮਨ ਕਰਕੇ ਚਿੱਤ ਸਿਮਰਨ ਨਾਲ ਜੁੜਿਆ ਹੋਇਆ ਹੈ, ਹੱਥ ਸੇਵਾ ਕਰਦੇ ਆ, ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਜਦੋਂ ਇਨਸਾਨ ਦੀ ਨੀਅਤ ਸਾਫ਼ ਹੋਵੇ ਤੇ ਪਹਾੜ ਵੀ ਰਸਤਾ ਦੇ ਦਿੰਦੇ ਆ, ਪਰ ਜੇ ਬੰਦੇ ਦੀ ਆਪਣੀ ਨੀਅਤ ਖੋਟੀ ਹੋਵੇ ਤਾਂ ਫੁੱਲਾਂ ਦੀ ਸੜਕ ਵੀ ਕੰਡੇ ਬਣ ਜਾਂਦੀ ਹੈ। ਧਿਰਗ ਤਿਨਾ ਕਾ ਜੀਵਿਆ ਜੇ ਲਿਖ ਲਿਖ ਵੇਚੈ ਨਾਉ। ਪਰਮਾਤਮਾ ਦੇ ਨਾਮ ਦੀ ਸ਼ਕਲ ਵਿੱਚ ਵੇਚਣੇ ਜੰਤਰ ਤੰਤਰ, ਖੇਤੀ ਜਿਨ ਕੀ ਉਜੜੈ ਖਲਵਾੜੇ। ਜੇ ਉਹ ਬੰਦਗੀ ਵੀ ਕਰਦੇ ਹਨ ਤਾਂ ਵੀ ਉਹਨਾਂ ਦੀ ਨਾਮ ਵਾਲੀ ਫਸਲ ਇਸ ਤਰ੍ਹਾਂ ਉੱਜੜ ਜਾਂਦੀ ਹੈ, ਜਿਨ੍ਹਾਂ ਦੀ ਫਸਲ ਨਾਲੋਂ ਨਾਲ ਉੱਜੜਦੀ ਜਾਏ, ਉਹਨਾਂ ਦਾ ਖਲਵਾੜਾ ਫਿਰ ਕਿੱਥੇ ਬਣਨਾ ਹੈ। ਭਾਵ ਉਸ ਬੰਦਗੀ ਦਾ ਚੰਗਾ ਸਿੱਟਾ ਨਹੀਂ ਨਿਕਲਦਾ, ਕਿਉਂਕਿ ਬੰਦਗੀ ਦੇ ਸਹੀ ਰਾਹ ਤੋਂ ਖੁੰਝਿਆ ਹੋਇਆ। ਸੱਚੈ ਸਰ ਮੈਂ ਬਾਹਰੇ ਅੱਗੇ ਲਹੈ ਨਾ ਦਾਦ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਸਹੀ ਮਿਹਨਤ ਤੋਂ ਬਿਨਾਂ ਪ੍ਰਭੂ ਦੀ ਹਜ਼ੂਰੀ ਵਿੱਚ ਵੀ ਉਹਨਾਂ ਦੀ ਕਦਰ ਨਹੀਂ ਪੈਂਦੀ, ਕਿਉਂਕਿ ਅਕਲੀ ਇਹ ਨਾ ਆਖੀਐ, ਅਕਲ ਗਵਾਈਐ ਬਾਦ। ਪਰਮਾਤਮਾ ਦਾ ਸਿਮਰਨ ਕਰਨਾ ਬੜੀ ਸੁੰਦਰ ਦੀ ਗੱਲ ਹੈ, ਭਾਵ ਬੜੀ ਉੱਚੀ ਅਕਲ ਹੈ, ਪਰ ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਪਖੰਡ ਦੇ ਵਿੱਚ ਕੁਛ ਨਾ ਕੁਛ ਕਰਕੇ ਦੇਣਾ ਤੇ ਇਹ ਰੁੱਝ ਪੈਣ ਨਾਲ ਅਕਲ ਵਿਅਰਥ ਗਵਾ ਲੈਣਾ, ਇਸ ਅਕਲ ਨੂੰ ਅਕਲ ਨਹੀਂ ਆਖੀਦਾ। ਅਕਲ ਇਹ ਨਾ ਆਖੀਐ, ਅਕਲ ਗਵਾਈਐ ਬਾਦ। ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ। ਅਕਲ ਇਹ ਹੈ ਕਿ ਪਰਮਾਤਮਾ ਦਾ ਸਿਮਰਨ ਕਰੀਏ ਤੇ ਫਿਰ ਪਰਮਾਤਮਾ ਦੀ ਹਜ਼ੂਰੀ ਵਿੱਚ ਪ੍ਰਵਾਨ ਹੋ ਜਾਈਦਾ ਹੈ। ਕਰਮ ਸੰਸਾਰੀ ਹੋਣਗੇ, ਪਰ ਨਾਲ ਪਰਮਾਤਮਾ ਦਾ ਨਾਮ ਜੁੜਿਆ ਹੋਵੇ ਤੇ ਜੀਵਨ ਦੀ ਉੱਚਤਾ ਪ੍ਰਾਪਤ ਹੋ ਜਾਂਦੀ ਹੈ। ਹੱਥਾਂ ਨਾਲ ਸੇਵਾ ਕਰ ਤੇ ਚਿੱਤ ਪਰਮਾਤਮਾ ਨਾਲ ਜੋੜ ਕੇ ਰੱਖ। 12 ਸਾਲ ਸੇਵਾ, ਸੁਣਿਆ ਨਾ, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੀਤੀ, ਪਰ ਚਿੱਤ ਸਿਮਰਨ ਨਾਲ ਇੰਨਾ ਜੁੜਿਆ ਹੋਇਆ ਸੀ ਕਿ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਬਣ ਗਏ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ।
ਸੱਚੇ ਪਾਤਸ਼ਾਹ ਕਹਿੰਦੇ ਆ ਗੁਰੂ ਨਾਨਕ ਦੇਵ ਜੀ ਮਹਾਰਾਜ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਸਤਿਗੁਰੂ ਸੱਚੇ ਪਾਤਸ਼ਾਹ ਗਏ ਤੇ ਕਿਰਤ ਕਰਨ ਵਾਲਿਆਂ ਦੇ, ਨਾਮ ਜਪਣ ਵਾਲਿਆਂ ਦੇ ਘਰ ਦਾ ਪ੍ਰਸ਼ਾਦਾ ਛਕਿਆ। ਨਾਨਕ ਆਖੈ ਰਾਹੋ ਇਹੋ ਹੋਰ ਗੱਲਾਂ ਸੈਤਾਨ। ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਜ਼ਿੰਦਗੀ ਦਾ ਸਹੀ ਰਸਤਾ ਸਿਰਫ ਇਹੀ ਹੈ ਕਿ ਸਿਮਰਨ ਤੋਂ ਲਾਂਭੇ ਦੀਆਂ ਗੱਲਾਂ ਦੱਸਣ ਵਾਲਾ ਇੱਕ ਸ਼ੈਤਾਨ ਹੈ। ਕੰਮ ਤੇ ਧਰਮ ਦਾ ਸੀ। ਮਲਕ ਭਾਗੋ ਨੇ ਲੰਗਰ ਲਾਇਆ। ਦੁਨੀਆ ਦੇ ਸਾਹਮਣੇ ਤੇ ਬੜਾ ਵੱਡਾ ਭੰਡਾਰਾ ਹੋ ਰਿਹਾ ਸੀ ਨਾ। ਕਰਮ ਤੇ ਚੰਗਾ ਸੀ ਦੇਖਣ ਨੂੰ, ਪਰ ਨੀਅਤ ਚੰਗੀ ਨਹੀਂ ਸੀ। ਪਰਾਇਆ ਹੱਕ ਖਾਣਾ, ਗਰੀਬਾਂ ਦਾ ਖੂਨ ਚੂਸਣਾ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਵੇਖੋ, ਜਿੱਥੋਂ ਸੱਦਾ ਆਇਆ ਉੱਥੇ ਗਏ ਨਹੀਂ, ਜਿੱਥੇ ਸੱਦਿਆ ਵੀ ਨਹੀਂ ਉੱਥੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਾ ਕੇ ਟਿਕੇ। ਕਿੱਥੇ ਜਾ ਕੇ ਟਿਕੇ? ਭਾਈ ਲਾਲੋ ਦੇ ਘਰ। ਜਦੋਂ ਐਮਨਾਬਾਦ ਦੀ ਧਰਤੀ ਤੇ ਗਏ, ਜ਼ਿਲ੍ਹਾ ਗੁਜਰਾਂਵਾਲਾ ਪਾਕਿਸਤਾਨ ਦੇ ਵਿੱਚ ਭਾਈ ਲਾਲੋ ਇੱਕ ਤਰਖਾਣ ਹੈ। ਕਿਰਤ ਕਰਕੇ ਪ੍ਰਸ਼ਾਦਾ ਛਕਦਾ। ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਮਰਦਾਨਿਆ, ਨਾਮ ਜਪਣ ਵਾਲੇ ਦੇ ਘਰੋਂ ਪ੍ਰਸ਼ਾਦਾ ਛਕੇਂਗਾ ਤੇ ਮਨ ਨੂੰ ਸ਼ਾਂਤੀ ਮਿਲੇਗੀ, ਤੇ ਮਨਮੁਖਾਂ ਦੇ ਘਰ ਦਾ ਪ੍ਰਸ਼ਾਦਾ ਛਕੇਂਗਾ, ਤੈਨੂੰ ਬੰਦਗੀ ਕਰਨੀ ਪੈਣੀ ਆ, ਨਹੀਂ ਮਨ ਤੇਰਾ ਉਚਾਟ ਹੋ ਜਾਏਗਾ, ਮਨ ਭੜਕ ਜਾਏਗਾ। ਆਵਾਜ਼ ਮਾਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ। ਜਦੋਂ ਭੁੱਖ ਲੱਗਦੀ ਸੀ ਤੇ ਮਰਦਾਨਾ ਜੀ ਨੂੰ ਕਹਿੰਦੇ, ਰਬਾਬ ਖੋਲ੍ਹ, ਬਾਣੀ ਆਈ ਹੈ, ਬਾਣੀ ਗਾਈਏ। ਪਰ ਭਾਈ ਲਾਲੋ ਦੇ ਘਰ ਜਾ ਕੇ ਕਹਿੰਦੇ ਆ ਕਿ ਭਾਈ ਸਾਨੂੰ ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਾਓ, ਕਿਉਂਕਿ ਤਾਰਨਾ ਸੀ। ਪ੍ਰਸ਼ਾਦਾ ਛਕਾਓ। ਕਈ ਦਿਨ ਕੋਧਰੇ ਦਾ ਰੁੱਖਾ ਮਿੱਸਾ ਪ੍ਰਸ਼ਾਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਛਕਦੇ ਰਹੇ। ਤੇ ਉਧਰੋਂ ਮਲਕ ਭਾਗੋ ਨੇ ਹੁਣ ਲੰਗਰ ਲਾਇਆ ਸੀ ਬਹੁਤ ਵੱਡਾ, ਮਾਲ ਪੂੜਿਆਂ ਦਾ ਲੰਗਰ। ਬੜੇ ਸਾਧੂ ਸੰਤਾਂ ਮਹਾਤਮਾ ਨੂੰ ਬੁਲਾਇਆ।
ਤੇ ਬੜੇ ਲੋਕ ਗਏ, ਬੜਿਆਂ ਨੇ ਲੰਗਰ ਛਕਿਆ, ਸਭ ਗਏ, ਸਭ ਨੂੰ ਸੱਦਾ ਦਿੱਤਾ। ਤੇ ਮਰਦਾਨਾ ਜੀ ਕਹਿੰਦੇ ਆ, ਇੱਥੇ ਸੁੱਕਾ ਪ੍ਰਸ਼ਾਦਾ ਛਕ ਰਹੇ ਆ ਆਪਾਂ, ਰੁੱਖਾ ਮਿੱਸਾ ਛਕ ਰਹੇ ਆ, ਤੇ ਉੱਥੇ ਬੜੇ ਵਧੀਆ ਲੰਗਰ ਬਣਿਆ ਹੋਇਆ, ਆਪਾਂ ਚੱਲੀਏ। ਗੁਰੂ ਨਾਨਕ ਦੇਵ ਜੀ ਕਹਿੰਦੇ, ਮਰਦਾਨਿਆ, ਇੱਕ ਗਰਾਹੀ ਮੁਖ ਤੇ ਧਰ ਕੇ ਤੇ ਵੇਖ, ਤੈਨੂੰ ਅੰਮ੍ਰਿਤ ਵਰਗਾ ਲੱਗੇਗਾ। ਇਹਦੇ ਵਿੱਚ ਸਿਮਰਨ ਹੈ, ਇਹਦੇ ਵਿੱਚ ਬੰਦਗੀ ਹੈ, ਇੱਥੇ ਭਜਨ ਹੈ, ਇੱਥੇ ਸਿਮਰਨ ਹੈ। ਤੇ ਜਦੋਂ ਸੱਦਾ ਆਇਆ, ਪਤਾ ਲੱਗਿਆ, ਦੱਸਿਆ ਜਦੋਂ ਮਲਕ ਭਾਗੋ ਨੂੰ ਕਿ ਇੱਕ ਫਕੀਰ ਆਇਆ ਤੇ ਉਹ ਟਿਕਿਆ ਹੋਇਆ ਹੈ ਭਾਈ ਲਾਲੋ ਦੇ ਘਰ, ਉਹ ਨਹੀਂ ਆਇਆ। ਕਹਿੰਦੇ ਜਾ ਕੇ ਬੁਲਾ ਕੇ ਲੈ ਕੇ ਆਓ। ਗੁਰੂ ਨਾਨਕ ਦੇਵ ਜੀ ਕਹਿੰਦੇ ਅਸੀਂ ਜਾਣਾ ਕੋਈ ਨਹੀਂ, ਅਸੀਂ ਪ੍ਰਸ਼ਾਦਾ ਛਕ ਲਿਆ। ਕਹਿੰਦੇ ਮੈਂ ਉੱਥੇ ਜਾਵਾਂਗਾ ਤੇ ਤੁਹਾਡੇ ਪਾਜ ਉਗੜ ਜਾਣਗੇ। ਕਹਿੰਦੇ ਨਹੀਂ ਜੀ, ਫਿਰ ਵੀ ਚੱਲੋ। ਬੜਾ ਵੱਡਾ ਭੰਡਾਰਾ ਕੀਤਾ ਮਲਕ ਭਾਗੋ ਨੇ, ਪੂਰੀ ਦੁਨੀਆ ਛਕਣ ਆ ਰਹੀ ਹੈ। ਹੁਣ ਵੇਖਣ ਨੂੰ ਕਰਮ ਤੇ ਧਰਮ ਦਾ ਲੱਗਦਾ ਹੈ, ਪਰ ਪਿੱਛੇ ਨੀਅਤ ਕੁਝ ਹੋਰ ਹੈ, ਦਿਖਾਵਾ ਕਰ ਰਿਹਾ ਹੈ। ਗਏ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ। ਮਲਕ ਭਾਗੋ ਕਹਿੰਦਾ ਸਭ ਆ ਗਏ, ਤੁਸੀਂ ਕਿਉਂ ਨਹੀਂ ਆਏ? ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਮਲਕ ਭਾਗੋ, ਜੇ ਭੰਡਾਰਾ ਹੀ ਕਰਨਾ ਤੇ ਅੰਦਰੋਂ ਕਰ। ਕਰ ਸੁਕਿਰਤ ਧਰਮ ਕਮਾਇਆ, ਸੱਚੀ ਕਿਰਤ ਕਰਕੇ ਕਰ। ਕਹਿੰਦਾ ਜੀ ਸੁੱਚੀ ਹੈ ਕਿਰਤ। ਕਹਿੰਦੇ ਥਾਲਾ ਮੰਗਾ ਲੰਗਰ ਵਾਲਾ, ਮਾਲ ਪੂੜੇ ਘਿਓ ਨਾਲ ਭਿੱਜੇ ਹੋਏ ਜਦੋਂ ਸਾਹਮਣੇ ਧਰੇ, ਕਹਿੰਦੇ ਮਲਕ ਭਾਗੋ, ਇਹ ਘਿਓ ਨਹੀਂ ਨੁੱਚੜ ਰਿਹਾ, ਇਹ ਗਰੀਬਾਂ ਦਾ ਖੂਨ ਨੁੱਚੜ ਰਿਹਾ। ਆਖੋ ਸਤਨਾਮ। ਇਹਦੇ ਵਿੱਚ ਵੱਢੀਆਂ ਨੇ, ਇਹਦੇ ਵਿੱਚ ਪਰਾਏ ਹੱਕ ਨੇ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ। ਤੇ ਜਦੋਂ ਐਦਾਂ ਕਿਹਾ ਕਿ ਤੁਹਾਨੂੰ ਕੀ ਪਤਾ, ਸੱਚ ਦੱਸ, ਤੇ ਹਿਰਦਾ ਡੋਲ ਗਿਆ।
ਕਹਿੰਦਾ ਜੀ ਤੁਸੀਂ ਕਿਵੇਂ ਕਹਿ ਸਕਦੇ ਹੋ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੋਚ ਕੇ ਵੇਖ ਫਿਰ ਧਿਆਨ ਨਾਲ, ਯਾਦ ਕਰ ਵੀ ਸੱਚਮੁੱਚ ਹੀ ਧਰਮ ਦਾ ਲੰਗਰ ਲਾਇਆ ਤੂੰ। ਚੇਤੇ ਆ ਗਿਆ। ਥੋੜੇ ਟਾਈਮ ਬਾਅਦ ਹੀ ਕਹਿੰਦੇ ਚਿਹਰਾ ਉਤਰ ਗਿਆ ਮਲਕ ਭਾਗੋ ਦਾ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਨਾਨਕ ਦੇ ਬਚਨਾਂ ਨਾਲ ਜੁੜ, ਗੁਰੂ ਦੇ ਬਚਨਾਂ ਨਾਲ ਜੁੜ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਕੇ ਕਿਰਤ ਕਰਤੇ ਦੇ ਵਿੱਚ ਬਰਕਤ ਆਉਂਦੀ ਹੈ। ਸੁਣਿਆ ਸੀ ਨਾ ਵੀ ਜਦੋਂ ਇਨਸਾਨ ਦੀ ਨੀਅਤ ਸਾਫ਼ ਹੋਵੇਗੀ ਤੇ ਪਹਾੜ ਵੀ ਰਸਤਾ ਦੇ ਦਿੰਦੇ ਆ, ਜਦੋਂ ਬੰਦੇ ਦੀ ਆਪਣੀ ਨੀਅਤ ਖੋਟੀ ਹੋਵੇ ਤੇ ਫੁੱਲਾਂ ਦੀ ਸੜਕ ਵੀ ਕੰਡੇ ਬਣ ਜਾਂਦੀ। ਬੜਿਆਂ ਨੂੰ ਸਮਝਾਉਂਦੇ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ। ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਅਸਲੀ ਅਕਲ ਇਹ ਹੈ ਕਿ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਜਦੋਂ ਪੜ੍ਹੀਏ ਤੇ ਡੂੰਘੇ ਭੇਤ ਸਮਝੀਏ ਤੇ ਹੋਰਨਾਂ ਨੂੰ ਸਮਝਾਈਏ। ਨਾਨਕ ਆਖੈ ਰਾਹਿਓ ਹੋਰ ਗੱਲਾਂ ਸ਼ੈਤਾਨ। ਮਹਾਰਾਜ ਕਹਿੰਦੇ ਸ਼ੈਤਾਨਾਂ ਵਾਲੀਆਂ ਗੱਲਾਂ ਨਾਲ ਉਹ ਰੀਝਦਾ ਨਹੀਂ ਹੈ। ਜ਼ਿੰਦਗੀ ਦਾ ਸਹੀ ਰਸਤਾ ਸਿਰਫ ਇਹੀ ਹੈ ਕਿ ਸਿਮਰਨ ਤੋਂ ਹੋਰ ਦੀਆਂ ਗੱਲਾਂ, ਨਾਮ ਬਿਨਾਂ ਸਭ ਕੂੜ ਗੱਲ ਹੀ ਹੋਛੀਆਂ। ਉਦੋਂ ਉੱਪਰ ਦੀਆਂ ਗੱਲਾਂ ਦੱਸਣ ਵਾਲਾ ਮਹਾਰਾਜ ਕਹਿੰਦੇ ਆ ਸ਼ੈਤਾਨ ਹੈ। ਮਹੱਲਾ ਦੂਜਾ। ਜੈਸਾ ਕਰੈ ਕਹਾਵੈ ਤੈਸਾ, ਐਸੀ ਬਣੀ ਜ਼ਰੂਰਤ। ਮਹਾਰਾਜ ਕਹਿੰਦੇ ਐਸੀ ਮਰਜ਼ਾਦਾ ਬਣੀ ਹੋਈ ਹੈ ਕਿ ਮਨੁੱਖ ਜਿਹੋ ਜਿਹਾ ਕਰਮ ਕਰਦਾ ਉਹੋ ਜਿਹਾ ਉਹਦਾ ਨਾਮ ਪੈ ਜਾਂਦਾ ਹੈ। ਜੈਸਾ ਕਰੈ ਕਹਾਵੈ ਤੈਸਾ, ਐਸੀ ਬਣੀ ਜ਼ਰੂਰਤ। ਹੋਵੈ ਲਿੰਗ ਝਿੰਗ ਨ ਹੋਵੈ, ਐਸੀ ਕਹੀਐ ਸੂਰਤ। ਇਹ ਮਰਜ਼ਾਦਾ ਅਨੁਸਾਰ ਅਸਲ ਵਿੱਚ ਉਹੀ ਜਿਸਮ ਮਨੁੱਖਾ ਜਿਸਮ ਅਖਵਾਉਣ ਦੇ ਲਾਇਕ ਹੁੰਦਾ ਹੈ ਜਿਹਦੇ ਨਰੋਏ ਅੰਗ ਹੁੰਦੇ ਹਨ, ਜਿਹਦੇ ਅੰਗ ਝੜੇ ਨਹੀਂ ਹੁੰਦੇ। ਜੋ ਉਸ ਇੱਛੇ ਸੋ ਫਲ ਪਾਏ, ਤਾਂ ਨਾਨਕ ਕਹੀਐ ਮੂਰਤ। ਇਸ ਤਰ੍ਹਾਂ ਉਹੀ ਹਸਤੀ ਮਨੁੱਖਾ ਹਸਤੀ ਕਹੀ ਜਾਣੀ ਚਾਹੀਦੀ ਹੈ ਜਿਹਦੇ ਅੰਦਰ ਪ੍ਰਭੂ ਦੇ ਮਿਲਣ ਦੀ ਤਾਂਘ ਹੈ। ਸਰੀਰ ਕਰਕੇ ਤਕੜਾ ਨਹੀਂ, ਇਸ ਤਾਂਘ ਅਨੁਸਾਰ ਪ੍ਰਭੂ ਮਿਲਾਪ ਰੂਪ ਫਲ ਪ੍ਰਾਪਤ ਹੁੰਦਾ ਹੈ। ਪੌੜੀ। ਸਤਿਗੁਰ ਅੰਮ੍ਰਿਤ ਬਿਰਖ ਹੈ, ਅੰਮ੍ਰਿਤ ਰਸ ਫਲਿਆ। ਗੁਰੂ ਮਾਨੋ ਇੱਕ ਅੰਮ੍ਰਿਤ ਦਾ ਰੁੱਖ ਹੈ ਜੋ ਅੰਮ੍ਰਿਤ ਦੇ ਰਸ ਨਾਲ ਫਲਿਆ ਹੋਇਆ ਹੈ, ਭਾਵ ਜਿਹਨੂੰ ਅੰਮ੍ਰਿਤ ਰਸ ਰੂਪ ਫਲ ਲੱਗਿਆ ਹੋਇਆ ਹੈ, ਜਿਸ ਪਾਸੋਂ ਨਾਮ ਅੰਮ੍ਰਿਤ ਦਾ ਰਸ ਮਿਲਦਾ ਹੈ। ਜਿਸ ਪ੍ਰਾਪਤ ਸੋ ਲਹੈ ਗੁਰ ਸ਼ਬਦੀ ਮਿਲਿਆ।
ਇਹ ਨਾਮ ਰੂਪ ਅੰਮ੍ਰਿਤ ਫਲ ਗੁਰੂ ਦੇ ਸ਼ਬਦ ਦੇ ਰਾਹੀਂ ਮਿਲਦਾ ਹੈ, ਪਰ ਉਹ ਮਨੁੱਖ ਪ੍ਰਾਪਤ ਕਰਦਾ ਹੈ ਜਿਹਦੇ ਭਾਗਾਂ ਵਿੱਚ ਪ੍ਰਾਪਤ ਕਰਨਾ ਧੁਰੋਂ ਲਿਖਿਆ ਹੋਇਆ ਹੈ। ਸਤਿਗੁਰ ਕੈ ਭਾਣੈ ਜੋ ਚੱਲੈ ਹਰ ਸੇਤੀ ਰਲਿਆ। ਜਿਹੜਾ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ, ਉਹ ਪਰਮਾਤਮਾ ਨਾਲ ਇੱਕ ਰੂਪ ਹੋਇਆ ਰਹਿੰਦਾ ਹੈ। ਜਮਕਾਲ ਜੋਹੇ ਨਾ ਸਕਈ ਘਟ ਚਾਨਣ ਬਲਿਆ। ਉਹ ਮਨੁੱਖ ਨੂੰ ਜਮਕਾਲ ਘੂਰ ਨਹੀਂ ਸਕਦਾ, ਭਾਵ ਮੌਤ ਦਾ ਡਰ ਉਸ ਨੂੰ ਨਹੀਂ ਪੋ ਸਕਦਾ, ਕਿਉਂਕਿ ਉਹਦੇ ਹਿਰਦੇ ਵਿੱਚ ਰੱਬੀ ਜੋਤ ਜਗ ਪੈਂਦੀ ਹੈ। ਉਹ ਛੁਡਾ ਲੈਂਦਾ ਹੈ ਆਪਣੇ ਆਪ ਨੂੰ। ਤੇ ਫਿਰ ਜਿਵੇਂ ਇੱਕ ਖਿਡਾਰੀ ਖੇਡ ਦੇ ਵਿੱਚੋਂ ਜਿੱਤ ਕੇ ਜਾਂਦਾ ਹੈ, ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਉਹ ਜੀਵਨ ਦੀ ਬਾਜੀ ਜਿੱਤ ਕੇ ਜਾਂਦਾ ਹੈ। ਜਮਕਾਲ ਜੋਹੇ ਨਾ ਸਕਈ ਘਟ ਚਾਨਣ ਬਲਿਆ, ਕਿਉਂਕਿ ਹਿਰਦੇ ਵਿੱਚ ਰੱਬੀ ਜੋਤ ਜਗ ਪੈਂਦੀ ਹੈ। ਨਾਨਕ ਬਖਸ਼ ਮਿਲਾਇਨ ਫਿਰ ਗਰਭ ਨਾ ਗਲਿਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਮਨੁੱਖਾਂ ਨੂੰ ਉਸ ਪ੍ਰਭੂ ਨੇ ਬਖਸ਼ਿਸ਼ ਕਰਕੇ ਆਪਣੇ ਨਾਲ ਮਿਲਾਇਆ ਹੈ, ਉਹ ਮੁੜ ਮੁੜ ਕੇ ਫਿਰ ਜੂਨਾਂ ਵਿੱਚ ਨਹੀਂ ਪੈਂਦੇ, ਉਹਨਾਂ ਦਾ ਜਨਮ ਮਰਨ ਕੱਟਿਆ ਜਾਂਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।